ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਾਂਗੇ ਜਿਹਦੇ ਨਾਲ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਵੋਗੇ, ਕਿਉਂਕਿ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਆਪਾਂ ਘਬਰਾ ਜਾਂਦੇ ਆ ਵੀ ਵੀ ਹੁਣ ਕੁਝ ਨਹੀਂ ਬਣਦਾ, ਹਨਾ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਅੱਜ ਕੱਲ ਤੁਸੀਂ ਦੇਖਿਆ ਹੈ ਕਿ ਬਜ਼ੁਰਗਾਂ ਦੀ ਬਹੁਤ ਬੇਅਦਬੀ ਹੋ ਰਹੀ ਹੈ ਨਾ। ਕੋਈ ਉਹਨਾਂ ਨੂੰ ਕਿਤੇ ਸਿੱਟ ਰਿਹਾ ਹੈਗਾ, ਕੋਈ ਆਸ਼ਰਮ 'ਚ ਸਿੱਟ ਕੇ ਆ ਰਿਹਾ ਹੈ, ਕੋਈ ਗੁਰਦੁਆਰਾ ਸਾਹਿਬ ਦੇ ਮੂਹਰੇ ਸਿੱਟਿਆ। ਕੱਲ ਪਰਸੋਂ ਦੀ ਤੁਸੀਂ ਖਬਰ ਸੁਣੀ ਹੈ ਵੀ ਚਾਰ ਪੁੱਤਾਂ ਦੀ ਮਾਂ ਇਕੱਲੀ ਹੈ ਨਾ ਵਿਚਾਰੀ ਬਿਰਧ ਆਸ਼ਰਮ ਦੇ ਕੋਲੇ ਰੁਲਦੀ ਰੁਲਦੀ ਪਹੁੰਚ ਗਈ। ਤੇ ਦੇਖੋ ਨਾ, ਪਤਾ ਨਹੀਂ ਕੀ ਗੱਲ ਵੀ ਸਾਰੀ ਉਮਰ ਬਜ਼ੁਰਗ ਕਮਾਉਂਦੇ ਰਹਿੰਦੇ ਨੇ ਤੇ ਐਂਡ ਦੇ ਵਿੱਚ ਉਹਨਾਂ ਦੀ ਇਹ ਬੇਕਦਰੀਆਂ ਹੁੰਦੀਆਂ ਨੇ। ਦੇਖੋ, ਬਜ਼ੁਰਗ ਇੱਕ ਹੈ ਨਾ, ਕਹਿੰਦੇ ਦਰਖਤ ਦੀ ਇੱਕ ਜੜ ਹੈਗੀ, ਆਪਾਂ ਉਹਦੇ ਉੱਪਰ ਫੁੱਲ, ਪੱਤੇ, ਡਾਹਣੀਆਂ ਹਨਾ ਜਿੰਨੀਆਂ ਵੀ ਹੈਗੀਆਂ, ਪਰ ਜਦੋਂ ਆਪਾਂ ਜੜ ਹੀ ਵੱਢਤੀ ਤਾਂ ਉੱਪਰ ਹਨਾ ਦਰਖਤ ਕਿੱਦਾਂ ਉੱਗਣਗੇ? ਤੇ ਕਹਿਣਗੇ ਸਾਡੇ ਬੱਚੇ ਨਸ਼ੇ ਤੇ ਲੱਗ ਗਏ, ਸਾਡੇ ਘਰ ਵਿੱਚ ਬਰਕਤ ਨਹੀਂ ਹੈਗੀ, ਸਾਡੇ ਘਰ ਵਿੱਚ ਕਲੇਸ਼ ਰਹਿੰਦਾ, ਸਾਡੇ ਘਰ ਵਿੱਚੋਂ ਮਤਲਬ ਕਿ ਹਰ ਟਾਈਮ ਹਨਾ ਲਾ ਲਓ ਤੁਸੀਂ ਵੀ ਬਿਮਾਰੀ ਨਹੀਂ ਜਾਂਦੀ, ਕੁਛ ਵੀ ਹਨਾ ਇਦਾਂ ਹੁੰਦਾ। ਪਰ ਜਿਹੜੇ ਘਰ ਦੇ ਵਿੱਚ ਰੱਬ ਨਾ ਹੋਵੇ ਹਨਾ, ਬਜ਼ੁਰਗ ਨੇ ਇੱਕ ਕਹਿੰਦੇ ਜੀਵਤ ਪਿੱਤਰ ਨਾ ਮਾਨੀਐ ਮੋਏ ਸਰਾਧ ਕਰੇ ਹਨਾ, ਫਿਰ ਮਰਿਆਂ ਤੋਂ ਰਿਸ਼ਤੇਦਾਰ ਨੂੰ ਬੁਲਾਉਣਗੇ, ਜਲੇਬੀਆਂ ਕਰਨਗੇ, ਗੁਲਾਬ ਜਾਮਣਾ ਕਰਨਗੇ, ਉਹ ਉਹਨਾਂ ਨੂੰ ਕੋਈ ਸਹਾਰਾ ਨਹੀਂ, ਉਹ ਤਾਂ ਤੁਸੀਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਫੋਕੀ ਟੌਰ ਕਰ ਰਹੇ ਹੋਗੇ। ਕਹਿੰਦੇ ਜਦੋਂ ਮਾਂ-ਬਾਪ ਮੰਜੇ ਤੇ ਪਿਆ ਪਾਣੀ ਮੰਗ ਰਿਹਾ, ਉਦੋਂ ਆਪਾਂ ਪਾਣੀ ਤਾਂ ਉਹਨੂੰ ਪਿਲਾ ਨਹੀਂ ਸਕਦੇ, ਫਿਰ ਬਾਅਦ ਦੇ ਵਿੱਚ ਆਪਾਂ ਕੀਰਤਪੁਰ ਸਾਹਿਬ ਜਾ ਕੇ ਉਹਦੇ ਫੁੱਲ ਪਾਉਣੇ ਆ, ਕੋਈ ਹਰਿਦੁਆਰ ਜਾਂਦਾ ਹੈ ਨਾ, ਫਿਰ ਕਹਿਣਗੇ ਜੀ ਅਸੀਂ ਸਾਡੇ ਪਿੱਤਰਾਂ ਦੇ ਪਿੰਨ ਭਰਾ ਕੇ ਆਉਣੇ ਆਗੇ। ਦੇਖੋ, ਜਿਉਂਦਿਆਂ ਨੂੰ ਤਾਂ ਆਪਾਂ ਪੂਜਦੇ ਨਹੀਂ ਹੈਗੇ, ਕਹਿੰਦੇ ਜੀਵਤ ਪਿੱਤਰ ਨਾ ਮਾਨੀਐ ਮੋਏ ਸਰਾਧ ਕਰੈ। ਦੇਖੋ, ਜਿਉਂਦਿਆਂ ਨੂੰ ਤੁਸੀਂ ਸਾਂਭੋ ਮਾਂ-ਬਾਪ ਨੂੰ, ਬੇਕਦਰੀ ਉਹਨਾਂ ਦੀ ਨਾ ਕਰੋ, ਕਿਉਂਕਿ ਉਹ ਘਰੇ ਬੈਠੇ ਮੰਜਿਆਂ ਤੇ ਬੈਠੇ ਵੀ ਤੁਹਾਡੀ ਸੁੱਖ ਮੰਗਦੇ ਆ। ਜਦੋਂ ਮਾਂ-ਬਾਪ ਨੂੰ ਆਪਾਂ ਤੜਕੇ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾਉਣੇ ਹੋ ਜਾਂ ਉਹਨਾਂ ਨੂੰ ਪੁੱਛਦੇ ਹੋ ਜਾਂ ਉਹਨਾਂ ਦਾ ਹਾਲ ਚਾਲ ਪੁੱਛਦੇ ਹੋ, ਤਾਂ ਜਿਹੜੀ ਉਹਨਾਂ ਦੇ ਅੰਦਰੋਂ ਅਸੀਸਾਂ ਨਿਕਲ ਜਾਂਦੀਆਂ ਨੇ, ਉਹਨਾਂ ਦੇ ਹਿਰਦੇ ਦੇ ਵਿੱਚੋਂ ਤੁਹਾਡੇ ਵਾਸਤੇ ਅਸੀਸਾਂ ਨਿਕਲਦੀਆਂ, ਤੁਹਾਡੀਆਂ ਉਹ ਕੁਲਾਂ ਤੱਕ ਤਾਰ ਦੇਣਗੀਆਂ। ਪਰ ਜਦੋਂ ਮਾਂ-ਬਾਪ ਦੇ ਅੰਦਰੋਂ ਦਰਸੀਸ ਨਿਕਲਦੀ ਹੈਗੀ, ਉਹ ਤੁਹਾਡੀਆਂ ਕੁਲਾਂ ਦਾ ਨਾਸ ਕਰ ਦੂਗੀ। ਇਹ ਸੱਚ ਹੈਗਾ, ਝੂਠ ਨਹੀਂ ਹੈਗਾ। ਦੇਖੋ, ਮੈਂ ਤੁਹਾਨੂੰ ਅੱਜ ਇਸੇ ਦੇ ਰਿਲੇਟਡ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਇੱਕ ਮਾਂ ਪਿਓ ਦੋਨੋਂ ਵਿਚਾਰੇ ਬਜ਼ੁਰਗ ਸੀਗੇ, ਬਿਮਾਰ ਰਹਿੰਦੇ ਸੀਗੇ। ਉਹਨਾਂ ਦੇ ਚਾਰ ਪੁੱਤਰ ਸੀਗੇ ਤੇ ਅਫਸਰ ਲੱਗੇ ਹੋਏ ਸੀਗੇ ਪੁੱਤਰ, ਤੇ ਨੂੰਹਾਂ ਕਹਿੰਦੀਆਂ ਵੀ ਅਸੀਂ ਹੁਣ ਇਹਨਾਂ ਨੂੰ ਨਹੀਂ ਸਾਂਭ ਸਕਦੀਆਂ, ਕਿਉਂਕਿ ਲੜਕੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਹਨਾ ਸਿਸਟਰ ਨੇਗੀਆਂ, ਉਹਨਾਂ ਨੂੰ ਬਸ ਇਹ ਹੁੰਦਾ ਵੀ ਜਿਹੜੇ ਬਜ਼ੁਰਗ ਨੇ ਉਹ ਸਾਡੇ ਤੇ ਬੋਝ ਨੇਗੇ, ਬਸ ਵੀ ਅਸੀਂ ਆਪਣੀ ਮਰਜ਼ੀ ਦਾ ਕਰੀਏ, ਖਾਈਏ, ਪੀਏ, ਫਿਰੀਏ, ਤੁਰੀਏ ਹਨਾ, ਬਸ ਇਹਨਾਂ ਨੂੰ ਨਾ ਅਸੀਂ ਪੁੱਛੀਏ। ਪਰ ਉਹ ਇਹ ਸੋਚਣ ਵੀ ਸਾਡੇ ਮਾਂ-ਬਾਪ ਨਾਲ ਅਗਰ ਇਹ ਬਣੇ ਤਾਂ ਫਿਰ ਕੀ ਹੋਊਗੀ। ਤੇ ਉਹਨਾਂ ਦੇ ਵੀ ਇਦਾਂ ਹੀ ਹੋਇਆ ਤੇ ਨੂੰਹਾਂ ਕਹਿੰਦੀਆਂ ਵੀ ਅਸੀਂ ਨਹੀਂ ਰੱਖਦੇ। ਪਹਿਲਾਂ ਤਾਂ ਅਲੱਗ-ਅਲੱਗ ਰੱਖਦੇ ਰਹੇ, ਜਿਵੇਂ ਛੇ ਮਹੀਨੇ ਇੱਕ ਨੇ ਰੱਖ ਲਿਆ, ਛੇ ਮਹੀਨੇ ਇੱਕ ਨੇ ਰੱਖ ਲਿਆ। ਬਾਅਦ ਦੇ ਵਿੱਚ ਨਾ ਸਾਰੀਆਂ ਜਵਾਬ ਦੇ ਗਈਆਂ ਵੀ ਇਹਨਾਂ ਨੂੰ ਕਿਸੇ ਆਸ਼ਰਮ 'ਚ ਛੱਡ ਆਓ, ਨਹੀਂ ਕਿਤੇ ਗਵਾਂਢ 'ਚ ਕਮਰਾ ਲੈ ਕੇ ਹਨਾ ਇਹਨਾਂ ਨੂੰ ਉੱਥੇ ਛੱਡ ਦਿਓ। ਤਾਂ ਉਹਨਾਂ ਨੇ ਪੁੱਤਾਂ ਨੇ ਇਦਾਂ ਹੀ ਕਰਿਆ ਹਨਾ, ਦੇਖੋ, ਪੁੱਤਾਂ ਨੂੰ ਵੀ ਚਾਹੀਦਾ ਹੈ ਕਿ ਵਿਆਹ ਤੋਂ ਪਹਿਲਾਂ ਜਿਹੜੇ ਮਾਂ-ਬਾਪ ਨੇ ਹਨਾ, ਮਾਂ ਕਹਿੰਦੇ ਸਾਰੀ ਰਾਤ ਆਪ ਗਿੱਲੇ 'ਚ ਪਈ ਰਹਿੰਦੀ ਹੈ ਤੇ ਪੁੱਤ ਨੂੰ ਸੁੱਕੇ 'ਚ ਪਾਉਂਦੀ ਹੈ ਹਨਾ। ਜਦੋਂ ਛੋਟਾ ਹੁੰਦਾ ਹੈ, ਬਾਥਰੂਮ ਕਰ ਕਰਕੇ ਹਨਾ ਸਾਰਾ ਗਿੱਲਾ ਕਰ ਦਿੰਦਾ ਹੈਗਾ। ਨੌਂ ਮਹੀਨੇ ਹਨਾ ਆਪਦੇ ਪੇਟ 'ਚ ਰੱਖਦੀ ਹੈ, ਫਿਰ ਕਿੰਨੀ ਪੀੜਾ। ਕਹਿੰਦੇ ਲੱਖਾਂ ਪਿੱਛੋਂ ਇੱਕੋ ਦਮ ਹਨਾ ਡੰਗ ਮਾਰਨ ਮਾਂ ਨੂੰ ਬੱਚਾ ਪੈਦਾ ਹੋਣ ਵੇਲੇ ਓਨਾ ਦੁੱਖ ਹੁੰਦਾ। ਬਸ ਇੱਕ ਇੱਕ ਕੱਫਣ ਸਿਰਹਾਣੇ ਹੁੰਦਾ, ਪਰ ਬਾਅਦ ਦੇ ਵਿੱਚ ਔਲਾਦ ਹਨਾ ਵੱਡੀ ਹੋ ਕੇ ਕਹਿ ਦਿੰਦੇ ਵੀ ਤੁਸੀਂ ਸਾਡੇ ਲਈ ਕੀਤਾ ਕੀ ਹੈਗਾ। ਚਲੋ, ਸਮੇਂ ਦਾ ਗੇੜ ਹੈਗਾ ਹਨਾ, ਪਰਮਾਤਮਾ ਘੁਮਾ ਕੇ ਲਿਆ ਹੀ ਹੁੰਦਾ ਹੁੰਦਾ ਉੱਥੇ ਸਹੀ ਜਗ੍ਹਾ ਤੇ। ਤੇ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਕੀਤਾ ਤੇ ਉਹ ਆਪਦੇ ਹਨਾ ਮਾਂ-ਬਾਪ ਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਹੁਣ ਘਰੇ ਨਹੀਂ ਰੱਖ ਸਕਦੇ, ਵੀ ਤੁਸੀਂ ਸਾਰਾ ਦਿਨ ਖੰਘੀ ਜਾਂਦੇ ਹੋ, ਸਾਡੇ ਬੱਚਿਆਂ ਨੂੰ ਤੁਹਾਡੇ ਤੋਂ ਬਿਮਾਰੀ ਹੋ ਜੂਗੀ, ਤੁਹਾਨੂੰ ਕੋਈ ਬਿਮਾਰੀ ਹੈਗੀ, ਵੀ ਅਸੀਂ ਤੁਹਾਡਾ ਗੁਆਂਢ ਦੇ ਵਿੱਚ ਕਮਰਾ ਤੁਹਾਨੂੰ ਕਰ ਦਿੰਦੇ ਹਾਂ ਤੇ ਉੱਥੇ ਤੁਹਾਨੂੰ ਰੋਟੀ ਪਾਣੀ ਅਸੀਂ ਦੇ ਆਇਆ ਕਰਾਂਗੇ। ਤੇ ਮਾਂ-ਬਾਪ ਬਜ਼ੁਰਗ ਹਨਾ ਬਹੁਤ ਉਦਾਸ ਹੋਏ ਵੀ ਅਸੀਂ ਕਿੰਨਾ ਚਾਵਾਂ ਲਾਡਾਂ ਦੇ ਨਾਲ ਆਪਣੇ ਪੁੱਤਾਂ ਨੂੰ ਪਾਲਿਆ ਵੀ ਹਨਾ, ਬਾਅਦ ਦੇ ਵਿੱਚ ਆਪਣੇ ਪੋਤੇ ਪੋਤੀਆਂ ਕਹਿੰਦੇ ਉਦੋਂ ਵੀ ਵੱਧ ਪਿਆਰੇ ਹੁੰਦੇ ਆ। ਤੇ ਉਹ ਦੋਨੇ ਸੋਚਦੇ ਰਹੇ। ਉਹਨਾਂ ਦੀ ਇੱਕ ਦੋਸਤ ਸੀ, ਉਹ ਉਹਨਾਂ ਨੂੰ ਮਿਲਣ ਆ ਗਈ। ਉਹ ਕਹਿੰਦੀ ਵੀ ਤੁਹਾਨੂੰ ਕੀ ਹੋਇਆ, ਵੀ ਤੁਸੀਂ ਇੰਨੇ ਉਦਾਸ ਕਾਹਤੋਂ ਹੋ? ਉਹ ਕਹਿੰਦੇ ਵੀ ਕੁਛ ਨਹੀਂ ਹੋਇਆ। ਉਹ ਕਹਿੰਦੇ ਨਹੀਂ, ਕਹਿੰਦੇ ਵੀ ਕੁਛ ਤਾਂ ਮੈਨੂੰ ਦੱਸੋ ਵੀ ਕੀ ਗੱਲ ਕੀ ਹੋਈ ਹੈ। ਉਹ ਕਹਿੰਦੇ ਵੀ ਨਹੀਂ, ਕੁਛ ਨਹੀਂ ਹੋਇਆ ਹੈਗਾ। ਕਹਿੰਦੇ ਨਹੀਂ, ਵੀ ਤੁਸੀਂ ਇੰਨੇ ਉਦਾਸ ਹੋ, ਕੋਈ ਗੱਲ ਜ਼ਰੂਰ। ਤੇ ਉਸ ਬਜ਼ੁਰਗ ਜੋੜੇ ਨੇ ਕਿਹਾ ਕਿ ਦੇਖੋ, ਜਿਹੜੀ ਜ਼ਮੀਨ ਜਾਇਦਾਦ ਤੀ ਉਹ ਅਸੀਂ ਪਹਿਲਾਂ ਹੀ ਪੁੱਤਾਂ ਦੇ ਨਾਂ ਲਵਾਤੀ, ਜਿਹੜਾ ਘਰ-ਬਾਰ ਹੈ ਉਹ ਵੀ ਅਸੀਂ ਪੁੱਤਾਂ ਨੂੰ ਦੇ ਚੁੱਕੇ ਹਾਂ, ਕਿਉਂਕਿ ਇਹਨਾਂ ਦੀ ਹੈ, ਮਰਿਆਂ ਤੋਂ ਬਾਅਦ ਵੀ ਇਹਨਾਂ ਦੀ ਹੈ, ਅਸੀਂ ਪਹਿਲਾਂ ਹੀ ਇਹਨਾਂ ਨੂੰ ਦੇ ਚੁੱਕੇ ਆਂਗੇ। ਤੇ ਪਰ ਹੁਣ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਰੱਖ ਨਹੀਂ ਸਕਦੇ, ਦੇਖੋ ਸਾਡੇ ਕੋਲੇ ਕੁਛ ਨਹੀਂ ਹੈਗਾ ਹਨਾ। ਤੇ ਜਿਹੜੀ ਉਹ ਗੁਆਂਢਣ ਸੀਗੀ, ਮਤਲਬ ਕਿ ਦੋਸਤ ਸੀਗੀ ਉਹਨਾਂ ਦੀ, ਉਹ ਥੋੜ੍ਹੀ ਜਿਹੀ ਪੜ੍ਹੀ ਲਿਖੀ ਸੀ। ਉਹ ਕਹਿੰਦੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਹਿੰਦੀ ਤੁਸੀਂ ਮੇਰੀ ਮੰਨੋਗੇ? ਉਹ ਕਹਿੰਦੇ ਹਾਂ ਮੰਨਾਂਗੇ। ਕਹਿੰਦੀ ਵੀ ਮੈਂ ਤੁਹਾਨੂੰ ਇੱਕ ਇਦਾਂ ਦੀ ਤਰੀਕਾ ਦੱਸੂੰਗੀ ਜਿਹਦੇ ਨਾਲ ਤੁਹਾਡੇ ਨੂੰਹ ਪੁੱਤ ਤੁਹਾਡੀ ਬਹੁਤ ਸੇਵਾ ਕਰਨ ਲੱਗ ਜਾਣਗੇ। ਉਹ ਕਹਿੰਦੇ ਵੀ ਹਾਂ ਤੁਸੀਂ ਦੱਸੋ ਵੀ ਅਸੀਂ ਮੰਨਾਂਗੇ, ਕਿਉਂਕਿ ਅਸੀਂ ਆਪਦੇ ਪੋਤੇ ਪੋਤੀਆਂ ਆਪਦੇ ਪੁੱਤਾਂ ਨੂੰਹਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ। ਉਹ ਕਹਿੰਦੀ ਵੀ ਮੈਂ ਤੁਹਾਨੂੰ ਇੱਕ ਚੀਜ਼ ਦੇਵਾਂਗੀ। ਉਹ ਕਹਿੰਦੇ ਵੀ ਠੀਕ ਆ। ਉਹ ਥੋੜ੍ਹੀ ਜਿਹੀ ਭਾਣ ਲੈ ਆਉਂਦੀ ਆ। ਅੱਗੇ ਦੇਖੋ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਿੱਕੇ ਹੁੰਦੇ ਸੀ ਉਹ ਬਹੁਤ ਜ਼ਿਆਦਾ ਹਨਾ ਮਾਇਨੇ ਰੱਖਦੇ ਹੁੰਦੇ ਸੀਗੇ। ਥੋੜ੍ਹੀ ਜਿਹੀ ਭਾਣ ਲੈ ਆਉਂਦੀ ਆ, ਕੁਛ ਹਨਾ ਟੁੱਟੇ ਹੋਏ ਪੈਸੇ ਜਿੱਦਾਂ ਕਿ ਦਸ ਦਸ ਦੇ, ਵੀਹ ਵੀਹ ਦੇ ਹਨਾ, ਇਹ ਥੋੜ੍ਹੇ ਜਿਹੇ ਉਹ ਪੈਸੇ ਲੈ ਆਉਂਦੀ ਆ। ਉਹ ਕਹਿੰਦੀ ਵੀ ਜਦੋਂ ਤੁਹਾਡੇ ਪੁੱਤ ਨੂੰ ਹਨਾ ਬਾਹਰ ਦੀ ਲੰਘਣਗੇ, ਗੇਟ ਦੇ ਮੂਹਰ ਦੀ ਲੰਘਣਗੇ, ਜਾਂ ਤੁਹਾਨੂੰ ਕੋਈ ਚਾਹ ਪਾਣੀ ਦੇਣ ਆਉਣਗੇ ਨਾ, ਜਿਹੜੀ ਇਹ ਭਾਣ ਹੈਗਾ ਤੁਸੀਂ ਅੰਦਰੋਂ ਗੇਟ ਬੰਦ ਕਰਕੇ ਨਾ ਇਹ ਭਾਣ ਨੂੰ ਨਾ ਖੜਕਾਉਣ ਲੱਗ ਜਿਆ ਕਰਿਓ, ਜਿੱਦਾਂ ਕਿ ਵੀ ਕਿਸੇ ਇੱਧਰ ਮਾਰੇ ਚਾਰ ਰੁਪਈਏ ਚੱਕ ਕੇ ਇੱਧਰ ਮਾਰੇ ਹਨਾ। ਉਹ ਕਹਿੰਦੇ ਵੀ ਠੀਕ ਹੈ। ਵੀ ਜਦੋਂ ਥੋੜ੍ਹਾ ਜਿਹਾ ਹੋਰ ਗੇਟ ਖੋਲ੍ਹ ਕੇ ਕਹਿੰਦੇ ਵੀ ਜਿਹੜੇ ਤੁਹਾਡੇ ਪੈਸੇ ਨੇ ਇਹਨਾਂ ਨੂੰ ਗਿਣ ਕੇ ਤੁਸੀਂ ਨਾ ਥੋੜ੍ਹਾ ਜਿਹਾ ਨੀਚੇ ਦੱਬ ਲਿਆ ਕਰੋ। ਉਹ ਕਹਿੰਦੇ ਵੀ ਠੀਕ ਆ। ਪਹਿਲਾਂ ਉਹ ਕਹਿੰਦੇ ਵੀ ਦੇਖੋ ਇਹਦੇ ਨਾਲ ਕੀ ਹੋਊ, ਕਹਿੰਦੇ ਵੀ ਤੁਸੀਂ ਬਸ ਇਹਨੂੰ ਕਰਦੇ ਰਹੋ, ਕਹਿੰਦੀ ਫੇਰ ਦੱਸੂੰਗੀ ਮੈਂ ਤੁਹਾਨੂੰ ਕੀ ਹੋਊ। ਤੇ ਇਸੇ ਤਰੀਕੇ ਹਨਾ ਕਈ ਦਿਨ ਲੰਘਦੇ ਗਏ। ਜਦੋਂ ਉਹਨਾਂ ਦੇ ਪੁੱਤ ਨੂੰ ਹਨਾ ਗੇਟ ਦੇ ਕੋਲੋਂ ਦੀ ਲੰਘਿਆ ਕਰਨ, ਕਿਉਂਕਿ ਖੜਕਾ ਤਾਂ ਉਹਨਾਂ ਨੂੰ ਸੁਣਦਾ ਹੀ ਸੀਗਾ, ਤੇ ਜਿਹੜੀ ਉਹ ਭਾਣ ਸੀ ਉਹਨਾਂ ਨੂੰ ਨਾ ਉਹ ਹੱਥਾਂ 'ਚ ਫੜ ਕੇ ਇਸ ਤਰੀਕੇ ਨਾਲ ਨਾ ਖੜਕਾਉਣ ਲੱਗ ਜਿਆ ਕਰਨ, ਗਿਣਨ ਲੱਗ ਜਿਆ ਕਰਨ, ਕਦੇ ਇੱਧਰੋਂ ਮਾਰੇ ਕਦੇ ਇੱਧਰੋਂ ਮਾਰੇ। ਜਦੋਂ ਚਾਹ ਪਾਣੀ ਲੈ ਕੇ ਆਇਆ ਕਰਨ, ਜਿਹੜੇ ਉਹ ਥੋੜ੍ਹੇ ਘਣੇ ਉਹਨੇ ਦੋ ਚਾਰ ਸੌ ਰੁਪਈਆ ਦਿੱਤਾ ਸੀ ਉਹਨੂੰ ਗਿਣ ਕੇ ਉਹ ਲੁਕੋ ਲਿਆ ਕਰਨ। ਤੇ ਪੁੱਤ ਨੂੰ ਉਹਨੂੰ ਬੜਾ ਐ ਹੋਇਆ ਵੀ ਬਾਪੂ ਹੋਰਾਂ ਨੇ ਬਾਕੀ ਤਾਂ ਸਾਨੂੰ ਸਾਰਾ ਕੁਝ ਦੇਤਾ, ਵੀ ਇਹ ਪੈਸੇ ਇਹਨਾਂ ਦੇ ਕਿੱਥੇ ਲੁਕੋਏ ਹੋਏ ਨੇਗੇ।
ਬੜਾ ਉਹਨਾਂ ਨੇ ਹਨਾ ਦੇਖਿਆ ਕਰਿਆ, ਕਿਉਂਕਿ ਹੈ ਤਾਂ ਉਹ ਥੋੜੀ ਸੀ, ਉਹਨਾਂ ਨੂੰ ਕੁਛ ਨਾ ਲੱਭਿਆ, ਕੁਛ ਪਤਾ ਨਾ ਲੱਗਿਆ। ਕੁਛ ਦਿਨ ਲੰਘੇ ਤੇ ਉਹਨਾਂ ਦੀ ਸੇਵਾ ਹੋਣ ਲੱਗੀ ਅਲੱਗ-ਅਲੱਗ। ਚਲੋ ਉਹਨਾਂ ਨੇ ਇੱਕ ਦੂਜੇ ਨਾਲ ਗੱਲ ਕੀਤੀ ਵੀ ਬਾਪੂ ਬੇਬੇ ਕੋਲੇ ਤਾਂ ਪੈਸੇ ਬਹੁਤ ਨੇ, ਵੀ ਆਪਾਂ ਨੂੰ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਹੈਗਾ। ਤੇ ਕੋਈ ਉਹਨਾਂ ਨੂੰ ਚਾਹ ਲਿਆਵੇ, ਬਾਪੂ ਜੀ ਤੁਹਾਨੂੰ ਮੈਂ ਰੋਟੀ ਲਿਆਵਾਂ, ਬਾਪੂ ਜੀ ਤੁਹਾਨੂੰ ਮੈਂ ਦੁੱਧ ਦੇਵਾਂ। ਤੇ ਉਹ ਬੜੇ ਹੈਰਾਨ ਵੀ ਇਹ ਗੱਲ ਕੀ ਹੋਈ। ਤੇ ਪੰਜ ਕੁ ਦਿਨਾਂ ਮਗਰੋਂ ਗੁਆਂਢਣ ਜਿਹੜੀ ਉਹਨਾਂ ਦੀ ਦੋਸਤ ਸੀ, ਉਹ ਫੇਰ ਮਿਲਣ ਆ ਗਈ। ਉਹ ਕਹਿੰਦੀ ਵੀ ਕਿਵੇਂ, ਵੀ ਕੀ ਗੱਲ, ਕਿਵੇਂ ਠੀਕ ਚੱਲ ਰਿਹਾ ਕੰਮ? ਉਹ ਕਹਿੰਦੇ ਵੀ ਹਾਂ, ਵੀ ਪਹਿਲਾਂ ਨਾਲੋਂ ਕਾਫੀ ਫਰਕ ਹੈਗਾ, ਵੀ ਕੋਈ ਸਾਨੂੰ ਦੁੱਧ ਪੁੱਛਦਾ, ਕੋਈ ਸਾਨੂੰ ਆ ਕੇ ਚਾਹ ਪੁੱਛਦਾ, ਕੋਈ ਕਿੱਦਾਂ ਨਾ, ਵੀ ਪਹਿਲਾਂ ਤਾਂ ਸਾਨੂੰ ਕੋਈ ਨਹੀਂ ਪੁੱਛਦਾ ਸੀਗਾ। ਚਲੋ ਥੋੜੇ ਕੁ ਦਿਨ ਹੋਰ ਲੰਘੇ, ਦਸ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਵਧੀਆ ਏਸੀ ਵੀ ਲਾਤਾ, ਵਧੀਆ ਸਾਰਾ ਰੱਖਣ ਲੱਗੇ ਤੇ ਆ ਕੇ ਲੱਤਾਂ ਵਗੈਰਾ ਵੀ ਘੁੱਟਿਆ ਕਰਨ, ਸੇਵਾ ਕਰਿਆ ਕਰਨ। ਬਜ਼ੁਰਗ ਤਾਂ ਦਿਨਾਂ ਦੇ ਵਿੱਚ ਵਧੀਆ ਹੋ ਗਏ। ਤੇ ਜਦੋਂ ਕਾਫੀ ਦਿਨ ਲੰਘ ਗਏ, ਮਤਲਬ ਕਿ ਮਹੀਨਾ ਵਾਂਗੂ ਲੰਘ ਗਿਆ, ਜਿਹੜੇ ਉਹਦੇ ਪੁੱਤਰ ਸੀਗੇ ਚਾਰੇ ਤਿੰਨੇ, ਉਹ ਆ ਕੇ ਬੈਠ ਗਏ, ਉਹਦੀਆਂ ਨੂੰਹਾਂ ਬੈਠ ਗਈਆਂ ਆ ਕੇ। ਤੇ ਜਿਹੜੀ ਉਹ ਗੁਆਂਢਣ ਸੀ, ਉਹਨਾਂ ਦੀ ਦੋਸਤ ਸੀ, ਉਹ ਵੀ ਆਈ ਹੋਈ ਸੀ। ਤੇ ਉਹ ਕਹਿੰਦੇ, ਬਾਪੂ ਜੀ, ਵੀ ਤੁਸੀਂ ਜ਼ਮੀਨ ਜਾਇਦਾਦ ਆਪਦੀ ਜਿਹੜੀ ਪ੍ਰਾਪਰਟੀ ਸਾਰਾ ਕੁਝ ਉਹ ਵੀ ਸਾਡੇ ਨਾਂ ਲਵਾਤਾ ਤੁਸੀਂ ਨੇ, ਵੀ ਫਿਰ ਤੁਹਾਡੇ ਕੋਲੇ ਹਨਾ ਇਹ ਪੈਸੇ ਕਿੱਥੋਂ ਆਏ ਨੇਗੇ? ਤੇ ਉਹ ਬਜ਼ੁਰਗ ਬੜੇ ਹੱਸੇ ਦੋਨੇ, ਤੇ ਜਿਹੜੀ ਉਹਨਾਂ ਦੀ ਦੋਸਤ ਸੀਗੀ ਉਹ ਵੀ ਬਹੁਤ ਹੱਸੀ। ਉਹ ਕਹਿੰਦੇ, ਪੁੱਤਰ ਤੁਸੀਂ ਕੀ ਲੈਣਾ, ਵੀ ਤੁਸੀਂ ਜੇ ਸਾਨੂੰ ਰੋਟੀ ਦੇਣੀ ਹੈ ਦਿਓ, ਵੀ ਨਹੀਂ ਸਾਨੂੰ ਗੁਆਂਢੀਆਂ ਦੇ ਉੱਥੇ ਜਿੱਥੇ ਤੁਸੀਂ ਕਹਿੰਦੇ ਸੀ ਉੱਥੇ ਛੱਡ ਆਓ। ਕਹਿੰਦੇ, ਨਹੀਂ ਪਿਤਾ ਜੀ, ਅਸੀਂ ਤੁਹਾਨੂੰ ਉੱਥੇ ਨਹੀਂ ਛੱਡ ਕੇ ਆਉਣਾ, ਵੀ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਇਹ ਪੈਸੇ ਆਏ ਕਿੱਥੋਂ ਹਨਾ, ਕਿੰਨੇ ਕੁ ਪੈਸੇ ਨੇ, ਕਿੰਨਾ ਕੁ ਤੁਹਾਡੇ ਕੋਲੇ ਹਜੇ ਹੈਗੀ ਆ ਧਨ ਦੌਲਤ? ਤੇ ਉਹ ਦੋਨੋਂ ਬਜ਼ੁਰਗ ਬੜਾ ਹੱਸੇ। ਉਹ ਕਹਿੰਦੇ ਵੀ ਸਾਡੇ ਕੋਲੇ ਕੁਝ ਨਹੀਂ ਹੈਗਾ ਪੁੱਤ, ਇਹ ਤਾਂ ਇੱਕ ਥੋੜੀ ਜਿਹੀ ਭਾਣ ਹੈ, ਇਹ ਤੁਹਾਡੇ ਤਾਈ ਜੀ ਚਾਚੀ ਜਿਹੜਾ ਕੋਈ ਵੀ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਦੇ ਗਏ ਸੀ ਤੇ ਇਹਨਾਂ ਨੇ ਸਾਨੂੰ ਇਹ ਗੱਲ ਦੱਸੀ ਸੀ ਵੀ ਤੁਸੀਂ ਏਦਾਂ ਏਦਾਂ ਕਰ। ਤੇ ਉਹ ਬੜੇ ਸ਼ਰਮਿੰਦਾ ਹੋਏ, ਬੜੇ ਹੋਏ ਵੀ ਇੱਕ ਧਨ ਪੈਸਾ ਹਨਾ ਸਿਰਫ ਇਹੀ ਮੁੱਖ ਰਹਿ ਗਿਆ। ਤੇ ਫਿਰ ਉਹ ਆਪਦੇ ਪਛਤਾਵੇ ਤੇ ਆਪਦੇ ਕੀਤੇ ਤੇ ਬਹੁਤ ਹਨਾ ਰੋਏ। ਉਹਨੇ ਜਿਹੜੀ ਉਹਨਾਂ ਦੀ ਦੋਸਤ ਸੀ ਉਹਨੇ ਸਮਝਾਇਆ, ਕਹਿੰਦੀ ਵੀ ਅੱਜ ਤੁਸੀਂ ਆਪਦੇ ਮਾਂ-ਬਾਪ ਨਾਲ ਕਰ ਰਹੇ ਹੋ, ਕੱਲ ਨੂੰ ਤੁਹਾਡੇ ਬੱਚੇ ਤੁਹਾਡੇ ਨਾਲ ਕਰਨਗੇ। ਇਹ ਤਾਂ ਇੱਕ ਹੱਥ ਕਰ ਕਹਿੰਦੇ ਇੱਕ ਹੱਥ ਭਰ ਲੈ, ਇਹ ਤਾਂ ਕਲਯੁਗ ਦਾ ਸਿਧਾਂਤ ਹੈ। ਤੇ ਸਟੋਰੀ ਤੁਹਾਨੂੰ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਦਾਂ ਦੀਆਂ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਸਭ ਤੋਂ ਮੇਨ ਗੱਲ ਹੈ ਕਿ ਵਾਹਿਗੁਰੂ ਸਿਮਰਨ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਬੇੜੇ ਪਾਰ ਲੰਘਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।